ਬਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ ਦਾ ਉਹਦੇ ਵਿੱਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ ਕਰਾਸ ਬਾਰਡਰ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇਧਰ ਰੀਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅਰੈਸਟ ਕੀਤੇ ਐ ਪਿਛੇ 6 ਸਫਿਸਿਕੇਟਿਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਐ ਇਹ ਚ 9mm ਬਲੌਕ ਜਿਹੜੇ ਹੈਗੇ 2 ਨੇ ਔਰ 4 ਹੈਗੇ 0.304 ਦੇ ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਐ ਕ੍ਰਾਸ ਬਾਰਡਰ ਉਹ ਹੈਗੇ ਗੁਰਪ੍ਰੀਤ ਕੋਪੀ ਰਤੋਕੇ ਖੇਮ ਕਰਨ ਤਰਨਤਨ 22 ਸਾਲ ਦਾ ਹੈਗਾ ਆ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ ਪਰ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰ ਦਾ ਐਂਗਲ ਵਿੱਚ ਆਉਂਦਾ ਸੁਰਜੀਤ ਸਿੰਘ ਚੇਲਾ ਕਲੋਨੀ ਪਿੱਖੀਵਿੰਡ ਤਰਨਤਾਰ ਇਹ 35 ਸਾਲ ਦਾ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ ਪਿੱਖੀਵਿੰਡ ਥਾਣੇ ਤਰਨਤਾਰਨ ਦੀ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ ਇਹ ਜੁੜੇ ਹੋਏ ਸੀ ਪਾਕ ਬੇਸ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਗੈਂਗਸਟਰਸ ਵਾਸਤੇ ਇਹ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਜੇ ਆਰਗਨਾਈਜ਼ਡ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਵਿਸਕੀਟੇ ਦੇ ਆ ਲੀਟਲ ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ ਔਰ ਇਹਦੇ ਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਹਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾਂ ਗੁਰਪ੍ਰੀਤ ਕੋਪੀ ਨੂੰ ਫੜਿਆ ਜਿਹੜਾ ਰਤੋ ਕੇ ਖਿੰਮ ਕਰਨ ਦਾ ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ 0.30 ਬੋਰ ਦਾ ਇੱਕ ਪਿੰਨ ਤੇ ਇੱਕ 1.9 ਐਮ ਐਮ ਗਲੌਕ ਉਸ ਤੋਂ ਬਾਅਦ ਇਹਦੀ ਸਸਟੇਨਡ ਇਨਟੈਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ surjeet ਆ ਫੜਿਆ ਗਿਆ ਇਹ ਤੋਂ ਦੋ ਹੋਰ ਸਫਿਸਟੀਕੇਟਡ ਇੱਕ ਗਲੌਕ ਤੇ ਇੱਕ ਕੀਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਪਗਲਰਸ ਰਾਹੀਂ ਉਹ ਇਹ ਤੋਂ ਰਿਕਵਰ ਹੋਏ ਨੇ ਮੈਂ ਸਮਝਦਾ ਕਿ ਇਤਨਾ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫਰੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕਸ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪ੍ਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕਰਾਈਮਸ ਔਰ ਜਿਹੜੇ ਸੈਂਸੇਸ਼ਨਲ ਕਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਵੇਟ ਕਰਦੇ ਸੀ ਕਰਾਈਮ ਨੂੰ ਸ਼ਹਿਦ ਦਿੰਦੇ ਸੀ ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ سپورਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰਹਿਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਗੁਰਪਤਾਬ ਸੋਤਾ ਜੀ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਤੇ ਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਗਿਆ ਉਹਤੇ ਵੀ ਅਸੀਂ ਕੰਮ ਕਰਾਂਗੇ